ਦੇ ਆ ਕਿਤੇ ਬਧਾ ਰੱਖਦੇ ਸੀ ਐਨਾ ਕਦੇ ਇਹਦੇ ਲੈ ਪਾ ਸੀਗਾ ਉਹ ਦਿਨ ਜਦ ਨੀ ਕਾ ਗਈ ਕਦੇ ਬਾਬਾ ਬੜਾ ਪਹੁੰਚੇ ਆਇਆ ਤੁਹਾਨੂੰ ਅਸ਼ੀਰਵਾਦ ਦਿੱਤਾ ਤੇ ਬਹੁਤ ਕੁਝ ਬਹੁਤ ਸਾਰਾ ਸ਼ਾਂਤ ਸੁਖ ਸ਼ਾਂਤੀ ਘਰ ਚ ਰਹਿੰਦੀ ਹੈ ਤੇ ਹੁਣ ਤੁਸੀਂ ਤੈਨੂੰ ਕਪੜਾ ਦੇਣਗੇ ਕਪੜਾ ਲੈ ਲਈ ਤੇ ਮੈਂ ਉਹਦੀ ਗੱਲ ਚਾਣ ਮੈਂ ਕਿ ਮੁੜ ਕੋ ਹੋਏਗਾ ਕੋਈ ਉਹਨੇ ਮੈਨੂੰ ਉਧਰ ਲੈ ਗਿਆ ਪਰੇ ਉਹਨੇ ਜੌੜਾ ਖੋਲੀ ਜੌੜੇ ਦੇ ਬਾਹਰ ਬੰਨੀ ਦੇ ਕਹਿੰਦਾ ਜੋ ਪਾਸੇ ਤੇ ਹੋ ਕੇ ਤੁਹਾਨੂੰ ਨਾ ਅਸ਼ੀਰਵਾਦ ਦੇਣਾ ਕਪੜਾ ਦੇਵਾਂਗਾ ਕਪੜੇ ਤੇ ਆਪਣੇ ਸਮਾਨ ਵੀ ਲੈ ਜਾਓ ਪੈਸੇ ਵੀ ਤੇਰੇ ਨਾਲ ਵੀ ਪਾਲੋ ਇੱਥੇ ਚੱਲਦੇ ਮੇਰੇ ਮੈਂ ਨਹੀਂ ਚਾਹਤਾ ਕੋਈ ਨਹੀਂ ਤੀਸੀ ਦੀ ਖਾਲੇ ਦੀ ਕੀ ਪਲੇਟ ਆ ਆ ਵੇ ਆਈ ਆ ਤੂੰ ਜਾਣਾ ਆ ਮੈਂ ਅੰਦਰ ਤੇਰੇ ਸ਼ੀਰੋਤ ਤੱਕ ਤੇਰੇ ਕੰਦਾ ਪਿੱਛੇ ਆ ਜਾ ਮੇਰੇ ਪਿੱਛੇ ਲੈ ਜਾ ਤੇ ਜੋ ਮਤਿਆਂ ਸਾਰਾ ਸੋਲਾ ਲੋਟ ਇਹ ਕੀ ਨਾਮ ਦਾ ਹੈ ਰਾਜਕੁਮਾਰੀ ਗਰੋਵਰ ਕਿੱਥੇ ਆਇਆ ਕਿੱਥੋਂ ਰਹਿਣ ਵਾਲਾ ਗੋਪੀ ਨਗਰ ਦੇ ਜੀ ਕਿੱਥੇ ਆਏ ਸੀ ਬ੍ਰੈਡਲੈਂਡ ਆਏ ਸੀ ਆਜੂ ਕੋਲੋਂ ਹਾਂ ਜੀ ਸਾਡੇ 12 ਵਜੇ ਟਾਈਮ 'ਚ ਸਾਡੇ ਵਰੰਦਾ ਅੱਜ ਸੋਨੀ ਜੀ ਨਾਨੀ ਨੇ ਮੈਨੂੰ ਕਿਹਾ ਉਹ ਬੰਦਾ ਇੱਕ ਆਇਆ ਮੈਂ ਐਡਰੈਸ ਪੁੱਛਦਾ ਸੀ ਯਾਰ ਵੀ ਇਹ ਖੇਤਰ ਪਤਾ ਕਿੱਥੇ ਹੈ ਮੈਂ ਕਿਹਾ ਇਧਰ ਲੈ ਬੱਸ ਹੈਗਾ ਉਹ ਦਿਨ ਜਨਾਨੀ ਕਾ ਗਈ ਕਦੇ ਬਾਬਾ ਬੜਾ ਪਹੁੰਚੇ ਆਇਆ ਤੁਹਾਨੂੰ ਅਸ਼ੀਰਵਾਦ ਦਿੱਤਾ ਤੇ ਬਹੁਤ ਕੁਝ ਬਹੁਤ ਸ਼ਾਂਤ ਸੁਖ ਸ਼ਾਂਤੀ ਘਰ ਚ ਰਹਿੰਦੀ ਹੈ ਤੇ ਹੁਣ ਤੁਸੀਂ ਤੈਨੂੰ ਕਪੜਾ ਦੇਣਗੇ ਕਪੜਾ ਲੈ ਲਈ ਤੇ ਮੈਂ ਉਹਦੇ ਗੱਲ ਤੇ ਆ ਗਿਆ ਕਿ ਕੋਈ ਹੋਏਗਾ ਕੋਈ ਉਹਨੇ ਇਹਨੂੰ ਮੈਨੂੰ ਉਧਰ ਲੈ ਗਿਆ ਆਪਣੇ ਉਹ ਰਿਜ਼ੌਰਟ ਕੋਲੇ ਜੋਟੇ ਦੇ ਬਾਹਰ ਬੰਨੇ ਤੇ ਕਹਿੰਦਾ ਤੇ ਪਾਸੇ ਤੇ ਹੋ ਕੇ ਤਨਾਂ ਅਸ਼ੀਰਵਾਦ ਦੇਣਾ ਕਪੜਾ ਦੇਵਾਂਗਾ ਕਪੜੇ ਤੇ ਆਪਣਾ ਸਮਾਨ ਵੀ ਰੇਡ ਰੋ ਪੈਸੇ ਵੀ ਦੇ ਰੱਖੋ ਵੀ ਪਾ ਲੋ ਵਿੱਚ ਨਾ ਤੇ ਇਹ ਤਾਂ ਪਾਇ ਹੀ ਨਹੀਂ ਗੇ 300 ਰੁਪਏ ਪਾਇ ਸੀਗੇ ਤੇ ਬਾਕੀ ਉਹ ਸਮਾਨ ਵੇਦਾ ਕਹਿੰਦਾ ਤੂੰ ਆ ਤੱਕ ਕੋਲੇ ਲਾ ਲੋ ਮੈਂ ਇਹਦਾ ਤੂੰ ਬੰਨ ਕੇ ਮੰਦਰ ਚ ਰੱਖ ਦੇ ਗੇ ਗੱਲ ਚ ਪਾਇ ਸੀ ਕਿਸ ਤਰ੍ਹਾਂ ਕੀ ਚੂੜੀ ਵਾਚ ਪਾਈ ਸੀ ਮੈਂ ਜਿਹੜਾ ਲੈ ਕੇ ਗਿਆ ਸੋਨਾ ਸੀ ਕਿੱਥੇ ਸੋਨਾ ਸੀ ਕਿੰਨਾ ਸੋਨਾ ਸੀ 72 ਗ੍ਰਾਮ ਸੀ ਡੋਟ ਸੋਨਾ 20 ਗ੍ਰਾਮ ਦੀਆਂ ਚੋੜੀ ਸੀ ਪੂਰੀ ਇੱਕ ਚੋੜੀ ਸੀ ਕੜੇ ਵਾਂਗ ਸੀ ਤੇ ਇੱਕ ਸੀਗਾ ਮੰਦਰੀ ਸੀ ਮੇਰੀ ਨਾਂ ਲਿਖਿਆ ਮੇਰਾ ਉੱਤੇ ਲਪੇਟਿਆ ਸੀਗਾ ਠੀਕ ਉਹਨੇ ਲੋਫਾ ਉਹਨੇ ਉਹਨੂੰ ਮਾਰ ਦਿੱਤਾ ਆਪਣਾ ਕੱਪੜਾ ਦਿੱਤਾ ਇੰਦੇ ਤੇ ਰੇਟ ਲਾ ਲਪੇਟਿਆ ਹਾਂ ਇਹਦੇ ਲਪੇਟ ਕੇ ਰੱਖ ਤੇ ਰੇ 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 ਰੱਖ ਲੈਣਾ ਮੈਂ ਮੰਤਰ ਪੜਨਾ ਘਰੇ ਜਾ ਕੇ ਰੱਖ ਦੇ ਕਾਰੋ ਸ਼ਾਂਤੀ ਰਹੇਗੀ ਘਰ ਜਾ ਕੇ ਪਾ ਲਿਆ

ਇਹ ਇਹਦੀ ਜਿਹੜੀ ਤੁਹਾਡੀ ਕਿੰਨੀ ਕੀਮਤ ਸੀ ਜਿਹੜਾ ਲੈ ਕੇ ਗਿਆ ਹੈ ਸਾਬ ਨਾਲ ਸਪੈਨਸ 7 ਗ੍ਰਾਮ ਸੋਨਾ ਸੀ 7 7000 ਰੁਪਏ ਹੋਏਗਾ 10000 ਦਾ ਪੈਸੇ ਵੀ ਸੀਗੇ ਨਹੀਂ ਪੈਸੇ ਨਹੀਂ ਸੀ ਪੈਸੇ 20 ਰੁਪਏ ਸੀ 20 ਨੇ ਪਾਏ ਸੀ 20 ਰੁਪਏ ਕਹਿੰਦੇ ਇਹ ਪੈਸੇ ਵੀ ਪਾ ਨਾ 20 ਕਰਕੇ ਕਹਿੰਦੇ ਬਾਹਰ ਤੇ ਹੜਾ ਤੁਹਾਨੂੰ ਬੇਕੂਬ ਬਣਾ ਗਿਆ ਬੇਕੂਬ ਬਣਾ ਹੋਰ ਕੀ ਮੰਗਦੇ ਤੁਹਾਡੇ ਇਹੋ ਜਿਹੇ ਐਹੀ ਮੰਗੇ ਮੇਰੇ ਚੀਜ਼ਾਂ ਮੈਨੂੰ ਵਾਪਸ ਮਿਲੀਆਂ ਚਾਹੀਦੀਆਂ ਬੰਦੇ ਫਿਰ ਚਨੇ ਚਾਹੀਦੇ ਆ ਆਹ ਰਹੀ ਉਹ ਜੇ ਹਾਂਜੀ ਔਰਤ ਪਹਿਲਾਂ ਵੇਖੀ ਸੀ ਔਰ ਕਦੇ ਨਹੀਂ ਵੇਖੀ ਉਹ ਤਾਂ ਆਏ ਆਣ ਜਾਣ ਲੰਗੇ ਜਾਂਦੇ ਜਾਈ ਨੇ ਕਿਹਾ ਇਹਨਾਂ ਧਿਆਨ ਕਰ ਬੋਲ ਗੱਲਾਂ ਮਾਰਦੀ ਇਹ ਕੁੜੀਆਂ ਵੀ ਪਛਾਣਦੇ ਹੋ ਹਾਂ ਮੈਂ ਪਛਾਣ ਲਾਂ ਉਸੇ ਦੇ ਪਛਾਣ ਲਾਂ ਬੰਦੇ ਨੂੰ ਪਛਾਣ ਲਾਂ ਉਹਨੂੰ ਬਿਠਾਣਾ ਨਹੀਂ ਨੇ ਸਮਝ ਨਹੀਂ ਆ ਜੀ ਪਹਿਲਾਂ ਕਦੇ ਨਹੀਂ ਵੇਖੀ ਹਾਂ ਜੀ ਨਹੀਂ ਜੀ ਮੇਰਾ ਰਾਜੂ ਰਾਜੂ ਜੀ ਇਹ ਔਰਤ ਆਈ ਸੀ ਹਾਂ ਜੀ ਤੁਹਾਡੇ ਕੋਲ ਕੀ ਲੈਣ ਆਏ ਸੀ ਤਾਂ ਮੇ ਕੋਈ ਸਮਾਨ ਲੈਣ ਆਇਆ ਸੀ ਬਰੈਡ ਵਗੈਰਾ ਲੈਣ ਆਇਆ ਸੀ ਹਾਂ ਪਰ ਇਹਨਾਂ ਨੂੰ ਕਿਸੇ ਲੇਡੀਜ਼ ਨੇ ਪਹਿਲਾਂ ਹੀ ਰੋਕ ਲਿਆ ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਨਾਲ ਮਨ ਲੱਗਿਆ ਕੋਈ ਨਾ ਰਲਟੀਵ ਨੇ ਜਨਮ ਸ਼ਾਨ ਦੇ ਨੇ 15-20 ਮਿੰਟਾਂ ਅੰਨੀ ਗੱਲਾਂ ਮਾਰੀਆਂ ਉਤੋਂ ਕੋਈ ਬੰਦਾ ਆਇਆ ਬਾਬਾ ਬਣ ਕੇ ਉਹਨੇ ਆਂਟੀ ਨੂੰ ਅਸ਼ੀਰਵਾਦ ਦਿੱਤਾ ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੋਨ ਹੀ ਹੋ ਗਏ ਆਂਟੀ ਸਾਰਾ ਸੁਣਨਾ ਲੱਗ ਵੜਾ ਤਾ ਉਹਨਾਂ ਦਾ ਚੌਂਕ 'ਚ ਫੜਾਇਆ ਮੇਰੀ ਦੀ ਗਾਂ ਕਿ ਨਹੀਂ ਫੜਾਇਆ ਫਿਰ ਉਸ ਤੋਂ ਬਾਅਦ ਆਂਟੀ ਰੋਲਾ ਪਾਤਾ ਮੇਰਾ ਲੁੱਟੇ ਗੇ ਲੁੱਟੇ ਗੇ ਮਾਈ ਪਤਾ ਚੱਲਿਆ ਵੀ ਆਂਟੀ ਦਾ ਸੁਣਨਾ ਲੱਗ ਲੈ ਗਿਆ ਸਰ ਉਹ ਬੰਦੇ ਬੇਕੂਮ ਲਾ ਗਏ ਨੇ ਸਾਰਾ ਪਹਿਲਾਂ ਲਾਲ ਚਲਾਈ ਰੱਖਿਆ ਇੱਕ ਕੁਰਸੀ ਨਾਲ ਦੋ ਬੰਦੇ ਸੀ ਇੱਕ ਸਰਦਾਰ ਸੀ ਇੱਕ ਬਜ਼ੁਰਗ ਸੀ ਕੋਈ ਸੱਟ ਪੈਂਡ ਸਾਲ ਦਾ ਹੋਣਾ ਬਾਬ थे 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 हाँ बिल्कुल बिल्कुल तीन कु लक्ष का नुकसान होया है था लिखा दीना ने की कार्रवाई दी है रोजपुर का बहुत बुरा हाल है अपने लुटा आखो वहां चोरिया डकैती आम हो गई ने प्रशासन अपना सुता ही प्याज सुन लो हाँ नवे तरीके आ गए नहीं जो मीडिया न हो तो बेड़ा गर्क हो जाए पता नहीं चलो भी कहने की ठकी हो रही है मैं कहना भी कोई ठल पानी चाहिए है पुलिस चाहे तो की नहीं कर सकती भी आम नॉर्मल गल हो गई जो लुटा हो अचक ठीक है जी थैंक यू